ਪਿੰਡ ਅਵਾਨ ਦੇ ਸ਼ੇਰ ਸਿੰਘ ਦੇ ਗ੍ਰਹਿ ਵਿਖੇ ਆਮ ਆਦਮੀ ਪਾਰਟੀ ਦੇ ਇੱਕ ਵਿਸ਼ਾਲ ਮੀਟਿੰਗ ਹੋਈ, ਜਿਸ ਵਿੱਚ ਐਡਵੋਕੇਟ ਮੈਡਮ ਅਮਨਦੀਪ ਕੌਰ ਨੇ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਲਾਮਬੰਦ ਕੀਤਾ। ਇਸ ਸਮੇਂ ਸੁਰਜੀਤ ਸਿੰਘ ਅਵਾਨ, ਕੈਪਟਨ ਕਸ਼ਮੀਰ ਸਿੰਘ, ਹਜੂਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਰਮਦਾਸ।
ਚੋਣਾਂ ਵਾਸਤੇ ਤਿਆਰੀ ਕਰਨੀ ਹੈ ਤੇ ਉਸ ਤੋਂ ਪਹਿਲਾਂ ਆਪਾਂ ਸਭ ਨੂੰ ਦੱਸਣਾ ਚਾਹੁੰਦੇ ਹਾਂ, ਬਹੁਤਿਆਂ ਨੂੰ ਪਤਾ ਵੀ ਹੈ ਕਿ ਆਪਣੀ ਸਰਕਾਰ ਨੇ 2 ਸਾਲ ਦੇ ਅਰਸੇ ਦੇ ਵਿੱਚ ਇੰਨੇ ਕੰਮ ਕਰ ਦਿੱਤੇ ਨੇ ਜਿੰਨੇ ਕਿ ਦੂਸਰੀਆਂ ਸਰਕਾਰਾਂ ਨੇ ਬਹੁਤ ਤਿੰਨ ਤਿੰਨ ਵਾਰ ਮਤਲਬ ਸਰਕਾਰਾਂ ਨੇ ਬਣਾਈਆਂ ਨੇ, ਪਰ ਇੰਨੇ ਕੰਮ ਨਹੀਂ ਕੀਤੇ ਜਿੰਨੇ ਸਾਡੀ ਇਹ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਕੁਲਦੀਪ ਸਿੰਘ ਜੀ ਧਾਲੀਵਾਲ ਕੈਬਨਿਟ ਮੰਤਰੀ ਜੀ ਨੇ ਖਾਸ ਕਰਕੇ ਪੰਜਾਬ ਵਾਸਤੇ ਵੀ ਕੀਤੇ ਨੇ ਤੇ ਅਜਨਾਲੇ ਦੇ ਵਿੱਚ ਤੇ ਜੋ ਵਿਕਾਸ ਦੀਆਂ ਨੇ ਉਹ ਹਨੇਰੀਆਂ ਲਿਆ ਦਿੱਤੀਆਂ ਨੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਸਾਡੇ ਕਿਸਾਨ ਵੀਰ ਦਰਿਆਓਂ ਪਾਰ ਜਾਂਦੇ ਸੀ, ਉਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਸੀ। ਇਹਨਾਂ ਨੇ ਆਪਣੇ ਥੋੜ੍ਹੇ ਅਰਸੇ ਦੇ ਵਿੱਚ ਹੀ ਤਿੰਨ ਚਾਰ ਪੁਲ ਤੇ ਬੇੜੇ ਜਿਹੜੇ ਨੇ ਉਹ ਕਿਸਾਨਾਂ ਵਾਸਤੇ ਮੁਹੱਈਆ ਕਰਾਏ ਨੇ, ਜਿਨ੍ਹਾਂ ਦੇ ਨਾਲ ਕਿ ਕਿਸਾਨਾਂ ਨੂੰ ਆਪਣੀ ਫਸਲ ਬੀਜਣ ਵਾਸਤੇ, ਵੱਢਣ ਕੱਟਣ ਵਾਸਤੇ ਜਿਹੜਾ ਆ ਆਸਾਨੀ ਹੋ ਗਈ ਹੈ। ਤੇ
ਭੈਣ ਜੀ ਅਮਨਜੀਤ ਧਾਰੀਵਾਲ, ਸਰਦਾਰ ਜਸਵੰਤ ਸਿੰਘ ਜੀ ਪਹਿਲਵਾਨ ਜੀ, ਆਈਆਂ ਹੋਈਆਂ ਮੇਰੇ ਪਿੰਡ ਤੋਂ ਮੇਰੀਆਂ ਭੈਣਾਂ, ਵੀਰ ਭਰਾ ਸਾਰੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਗੱਲ ਤੇ ਵੇਖਣੀ ਚਾਹੀਦੀ ਆ ਵੀ ਕੰਮਾਂ ਨਾਲ ਵੋਟਾਂ ਪੈਣੀਆਂ ਚਾਹੀਦੀਆਂ। ਜਿਹੜੇ ਕੰਮ ਧਾਰੀਵਾਲ ਸਾਹਿਬ ਨੇ ਸਾਡੇ ਦਰਿਆਵਾਂ ਦੇ ਪੁਲ ਬਣਾਤੇ ਆ ਨਾ, ਲੋਕ ਇੰਨੇ ਸੁਖੀ ਹੋਏ ਆ ਕਿ ਯਾਦ ਕਰਦੇ ਆ। ਅੱਜ ਬਾਜਵਾ ਸਾਹਿਬ ਆਏ ਆ, ਤੀਜਾ ਪੁਲ ਬਾਜਵਾ ਸਾਹਿਬ ਦਾ ਵੱਜ ਰਿਹਾ ਉੱਥੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋ ਜਾਣਾ। ਬਾਕੀ ਸੜਕਾਂ ਜਿਹੜੀਆਂ ਉਹ ਤੁਸੀਂ ਵੇਖੀਆਂ, ਸੜਕਾਂ ਤੇ ਜਾਲ ਵਿਛਾਤੇ ਆ। ਪਿੰਡਾਂ ਦੇ ਵਿੱਚ ਵੇਖ ਲਓ ਜੋ ਵੀ ਆ ਆਟਾ ਸਕੀਮ, ਹੋਰ ਵੀ ਕਾਰੋਬਾਰ, ਬਿਜਲੀ ਦੇ ਬਿੱਲ ਵੇਖ ਲਓ, 95% ਬਿਜਲੀ ਦੇ ਜਿਹੜੇ ਬਿੱਲ ਆ ਫ੍ਰੀ ਸਾਨੂੰ ਆਉਣ ਡਏ ਆ। ਨਹੀਂ ਤੇ ਅਸੀਂ ਆਏ ਸੀ, ਸਾਡੇ ਗਰੀਬ ਭਰਾ, ਕਿਸੇ ਦਾ 10,000, ਕਿਸੇ ਦਾ 20,000 ਤੇ ਸਾਰੇ ਵਿਚਾਰੇ ਕਲਪਦੇ ਹੁੰਦੇ ਸੀ। ਸੋ ਸਾਡੇ ਵੱਲੋਂ ਬੇਨਤੀ ਆ, ਤਗੜੇ ਹੋ ਕੇ ਆਪਾਂ ਚੋਣ ਨਿਸ਼ਾਨ ਝਾੜੂ ਤੇ ਮੋਹਰਾਂ ਲਾਉਣੀਆਂ ਤੇ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਨੂੰ, ਜਿੱਥੇ ਜਿੱਥੇ ਵੀ ਆਪਣੀਆਂ ਕੋਈ ਰਿਸ਼ਤੇਦਾਰੀਆਂ, ਭੈਣ ਭਰਾ, ਸਭ ਨੂੰ ਕਹਿਣਾ ਵੀ ਆਪਾਂ ਵੋਟਾਂ ਤਗੜੇ ਹੋ ਕੇ ਪਾਈਏ। ਜਿਹੜੀ ਸਰਕਾਰ ਨੇ 70 ਸਾਲ ਸਾਨੂੰ ਕਦੀ ਅਕਾਲੀਆਂ ਲੁੱਟਿਆ, ਕਦੀ ਕਾਂਗਰਸ ਨੇ ਲੁੱਟਿਆ, ਉਹਨਾਂ ਤੋਂ ਖਹਿੜਾ ਛੁੱਟਿਆ ਤੇ ਛੁਡਾਈਏ। ਸੋ ਮੇਰੀ ਇਹੋ ਬੇਨਤੀ ਆ, ਤਗੜੇ ਹੋ ਕੇ ਵੋਟਾਂ ਜਿਹੜੀਆਂ ਤੁਸੀਂ ਪਾਓ। ਜੋ ਕੰਮ ਆ ਕਾਰੋਬਾਰ ਜਿੱਦਾਂ ਚੱਲਣ ਡਿਆ, ਜਿਵੇਂ ਆਪਣੇ ਡੰਗਰ ਹੀ ਚੱਲਣ ਡਿਆ ਕੰਮ, ਤੁਸੀਂ ਵੇਖ ਲਓ, ਕੋਈ ਕਾਂਗਰਸੀ, ਅਕਾਲੀ ਜਾਂ ਕਿਸੇ ਦੇ ਵਿਤਕਰਾ ਹੋਵੇ ਤੇ ਕੋਈ ਉੱਠ ਕੇ ਕਹਿ ਸਕਦਾ ਵੀ ਤੁਸੀਂ ਗਲਤ ਕਰ ਰਹੇ ਜੀ? ਸਾਰਿਆਂ ਨੂੰ ਇੱਕ ਵੱਡੋਂ ਟਾਇਲ ਲਾਉਣ ਡਿਆ, ਟਾਇਲ ਲਾ ਕੇ ਦੇਣ ਡਿਆ। ਟੋਟਲ ਪਿੰਡਾਂ ਦੇ ਵਿੱਚ ਆਪਾਂ ਟਾਈਲਾਂ ਲਵਾਉਣੀਆਂ।
ਵੱਧ ਤੋਂ ਵੱਧ ਕੰਮ ਕਰਨੇ ਆ। ਜਿਹੜਾ ਕੋਈ ਕੰਮ ਨਹੀਂ ਹੁੰਦਾ, ਉਹ ਆਪਣੇ ਭੈਣਾਂ ਭਰਾਵਾਂ ਨੂੰ ਦੱਸ ਕੇ ਦੱਸੋ, ਆਪਾਂ ਕਰਾਉਣ ਨੂੰ ਤੁਹਾਡੇ ਹਰ ਵੇਲੇ ਤਿਆਰ ਆ। ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਧਾਰੀਵਾਲ, ਜੋ ਅੱਜ ਸਾਡੇ ਛੋਟੇ ਵੀਰ ਸ਼ੇਰ ਸਿੰਘ ਅਵਾਨ ਦੇ ਗ੍ਰਹਿ ਵਿਖੇ ਆਉਣ ਤੇ ਜੀ ਆਇਆਂ ਕਹਿਣਾ। ਬਾਕੀ ਮੈਡਮ ਜੀ, ਤੁਹਾਡੇ ਨਾਲ ਤੁਹਾਨੂੰ ਅੱਜ ਹੀ ਪਹਿਲੇ ਦਿਨ ਅਸੀਂ ਮਿਲੇ ਆ, ਪਰ ਜਿਹੜਾ ਧਾਰੀਵਾਲ ਪਰਿਵਾਰ ਆ, ਇਹਨਾਂ ਅਸੀਂ ਕਰੀਬ 45 ਸਾਲ ਤੋਂ ਸਾਡੀ ਪਰਿਵਾਰਕ ਸਾਂਝ ਸੀ। ਸਾਡੇ ਵੱਡੇ ਭਰਾ ਸਰਦਾਰ ਹਰਭਜਨ ਸਿੰਘ, ਛੋਟੇ ਧਾਰੀਵਾਲ ਸਾਹਿਬ ਤੇ ਉਹਨਾਂ ਤੋਂ ਛੋਟੇ ਗੁਲਜ਼ਾਰ ਸਿੰਘ, ਜਿਨ੍ਹਾਂ ਨਾਲ ਸਾਡੇ ਬਹੁਤ ਵਧੀਆ ਘਰੇਲੂ ਪਰਿਵਾਰਕ ਸੰਬੰਧ ਸੀ। ਜੇ ਅਸੀਂ ਮੁੱਢ ਤੋਂ ਹੀ ਕਾਂਗਰਸ
ਪ੍ਰਧਾਨ ਜੀ, ਸਰਪੰਚ ਸਾਹਿਬ ਗੁਰਕਮਾਲ, ਹੋਰ ਸੱਜਣ, ਮੈਡਮ ਜੀ, ਐਡਵੋਕੇਟ ਸਾਹਿਬ, ਸਾਰਿਆਂ ਨੂੰ ਪਿੰਡ ਵਾਸੀਆਂ ਵੱਲੋਂ ਜੀ ਆਇਆਂ ਕਹਿੰਦਾ। ਮੈਡਮ, ਬਾਕੀ ਤਾਂ ਸਾਰੇ ਬੁਲਾਰਿਆਂ ਨੇ ਬਹੁਤ ਗੱਲਾਂ ਕਰ ਲਈਆਂ, ਸਾਰੀਆਂ ਵਿਸਥਾਰ ਨਾਲ ਦੱਸਤੀਆਂ ਜਿਹੜੀਆਂ ਕਿ ਦੁਬਾਰਾ ਦੱਸਣ ਦੀ ਲੋੜ ਨਹੀਂ। ਮੈਡਮ ਜੀ, ਮੈਂ ਤੇ ਸ਼ੇਰ ਸਿੰਘ ਸਿਆਸੀ ਤੌਰ ਤੇ ਇੱਕ ਜੀਵਨ ਸਾਥੀ ਹਾਂ। ਸ਼ੇਰ ਸਿੰਘ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਮਿਲ ਗਈ ਤੇ ਮੈਨੂੰ ਬਲਾਕ ਸੰਮਤੀ ਦੀ ਟਿਕਟ ਮਿਲ ਗਈ। ਸ਼ੇਰ ਸਿੰਘ ਵਿਚਾਰੇ ਨੇ ਕਦੀ
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦੀ ਹਾਂ ਕੈਪਟਨ ਅੰਕਲ ਦਾ, ਸ਼ੇਰ ਸਿੰਘ ਜੀ ਦਾ, ਜਿਨ੍ਹਾਂ ਨੇ ਮੀਟਿੰਗ ਦਾ ਉਪਰਾਲਾ ਕੀਤਾ ਤੇ ਸਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੀਟਿੰਗ ਨਹੀਂ ਕਹਾਂਗੀ, ਛੋਟੀ ਜਿਹੀ ਰੈਲੀ ਹੈ। ਮੈਂ ਧੰਨਵਾਦ ਕਰਦੀ ਹਾਂ, ਬੜਾ ਵਧੀਆ ਲੱਗਦਾ ਅਸੀਂ ਪਿੰਡਾਂ 'ਚ ਜਾਂਦੇ ਹਾਂ, ਮਾਣ ਵੀ ਮਹਿਸੂਸ ਹੁੰਦਾ ਹੈ ਕਿ ਲੋਕ ਪਿਆਰ ਕਰਦੇ ਨੇ, ਉਹ ਪਿਆਰ ਕੰਮਾਂ ਨੂੰ ਕਰਦੇ ਜਿਹੜੇ ਸਰਕਾਰ ਨੇ ਕੰਮ ਕੀਤੇ। ਅਸੀਂ ਹਰ ਪਿੰਡ ਵਿੱਚ ਜਾ ਕੇ ਮੀਟਿੰਗ ਕਰਦੇ ਹਾਂ ਤੇ ਸਾਡਾ ਮਕਸਦ ਸਿਰਫ ਇੰਨਾ ਹੈ ਕਿ ਅਸੀਂ ਇੱਕ ਤੇ ਦੱਸੀਏ ਕਿ 2 ਸਾਲ ਪਹਿਲਾਂ ਜਿਹੜਾ ਸਰਕਾਰ ਨੇ ਮੌਕਾ ਮੰਗਿਆ, ਉਹਦਾ ਕੀਤਾ ਕੀ, ਆਉਣ ਵਾਲੇ ਸਾਲਾਂ 'ਚ ਕੀ ਕਰਾਂਗੇ ਤੇ ਹੁਣ ਜਦੋਂ ਇਲੈਕਸ਼ਨ ਆ ਗਈ ਹੈ ਤੇ ਸਾਡੀ ਜ਼ਿੰਮੇਵਾਰੀ ਕੀ ਬਣਦੀ ਹੈ, ਵੋਟਰ ਹੋਣ ਦੇ ਨਾਤੇ ਤੁਹਾਡੀ ਜ਼ਿੰਮੇਵਾਰੀ ਕੀ ਬਣਦੀ ਹੈ। ਸਰਕਾਰ ਦੇ ਤਿੰਨ ਵੱਡੇ ਮੁੱਦੇ ਸੀ, ਜਿਨ੍ਹਾਂ ਤਿੰਨ ਮੁੱਦਿਆਂ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ। ਅਸੀਂ ਕਹਿੰਦੇ ਸੀ ਕਿ ਸਿੱਖਿਆ ਦੇਵਾਂਗੇ, ਸਿਹਤ ਦੇਵਾਂਗੇ, ਸਹੂਲਤਾਂ ਦੇਵਾਂਗੇ। ਤੇ ਸਰਕਾਰ ਦੀ ਨੀਅਤ ਇਹ ਹੈ ਕਿ ਪਹਿਲੇ 2 ਸਾਲਾਂ 'ਚ ਸਰਕਾਰ ਨੇ ਬਿਜਲੀ ਦਾ ਬਿੱਲ ਜ਼ੀਰੋ ਕੀਤਾ, 600 ਯੂਨਿਟ ਬਿਜਲੀ ਦੇ ਸਾਰਿਆਂ ਨੂੰ ਮਾਫ ਨੇ। ਔਰ ਇਹ 600 ਯੂਨਿਟ ਮਾਫ ਜਿਹੜੇ ਨੇ ਬਿਨਾਂ ਕਿਸੇ ਵਿਤਕਰੇ ਤੋਂ ਨੇ, ਹਰ ਘਰ ਨੂੰ ਮਾਫ ਨੇ। ਪਹਿਲੀਆਂ ਸਰਕਾਰਾਂ ਵਾਂਗ ਅਸੀਂ ਇਹ ਨਹੀਂ ਕੀਤਾ ਕਿ ਪਿਕ ਐਂਡ ਚੂਜ਼ ਕਰਕੇ, ਵੋਟਾਂ ਦੀ ਰਾਜਨੀਤੀ ਕਰਕੇ ਬਿੱਲ ਕਿਸੇ ਦਾ ਜ਼ੀਰੋ ਕਰ ਦੋ, ਕਿਸੇ ਦਾ ਨਹੀਂ। ਸਰਕਾਰ ਨੇ ਬਿਨਾਂ ਵਿਤਕਰੇ ਤੋਂ ਕੀਤਾ ਤੇ ਵੇਟ ਵੀ ਨਹੀਂ ਕੀਤੀ ਕਿ ਚੌਥੇ ਸਾਲ ਜਾ ਕੇ ਅਸੀਂ ਬਿਜਲੀ ਦਾ ਬਿੱਲ ਜ਼ੀਰੋ ਕਰਕੇ ਤੇ 27 ਚੋਂ ਫਿਰ ਵੋਟਾਂ ਮੰਗ ਲਈਏ, ਨਹੀਂ। ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਨੀਅਤ ਸੀ ਸਰਕਾਰ ਦੀ, ਸਰਕਾਰ ਦਾ ਵਾਅਦਾ ਸੀ, ਸਰਕਾਰ ਨੇ ਪੂਰਾ ਕੀਤਾ। ਜੇ ਸਿੱਖਿਆ ਦੀ ਗੱਲ ਕਰੀਏ ਤੇ ਪਹਿਲੇ 2 ਸਾਲਾਂ ਦੇ ਵਿੱਚ ਸਰਕਾਰ ਨੇ ਜਿਹੜੇ ਨੇ 15,000 ਅਧਿਆਪਕ ਪੱਕੇ ਕੀਤੇ, ਉਹਦੇ ਵਿੱਚ ਜਿਹੜਾ ਹੈ ਅਜਨਾਲੇ ਹਲਕੇ ਦੇ ਸਾਰੀ ਗੱਲ ਕਰੀਏ ਤੇ 2 ਸਾਲਾਂ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਹਲਕੇ ਦੇ ਵਿੱਚ 300 ਕਰੋੜ ਦਾ ਕੰਮ ਕੀਤਾ ਹੈ।
300 ਕਰੋੜ ਦਾ ਕੰਮ ਕਹਿਣ ਦੀ ਗੱਲ ਹੁੰਦੀ ਹੈ, ਤੁਸੀਂ ਇਹ ਬੇਮਿਸਾਲ ਹੈ। ਅਸੀਂ ਇਹ ਜਿਹੜਾ ਰਿਪੋਰਟ ਕਾਰਡ ਧਾਰੀਵਾਲ ਸਾਹਿਬ ਨੇ ਪੇਸ਼ ਕੀਤਾ, ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਕਿ ਤੁਸੀਂ ਇਹਨੂੰ ਰੱਖ ਨਹੀਂ ਦੇਣਾ, ਤੁਸੀਂ ਇਹਨੂੰ ਪੜ੍ਹਨਾ ਆ। ਅੱਜ ਅਸੀਂ ਇੱਥੇ ਪਿੰਡ ਅਵਾਨ ਵਿੱਚ ਆਏ ਸੀ ਇਲੈਕਸ਼ਨ ਦੀ ਮੀਟਿੰਗ ਕਰਨ। ਵੈਸੇ ਤੇ ਅਸੀਂ ਨੁੱਕੜ ਮੀਟਿੰਗ ਕਰ ਰਹੇ ਹਾਂ, ਪਰ ਲੋਕ ਸਾਨੂੰ ਪਿਆਰ ਕਰਦੇ, ਕੰਮਾਂ ਨੂੰ ਪਿਆਰ ਕਰਦੇ, ਤੇ ਇਹ ਸਮਝ ਲਓ ਕਿ ਇੱਥੇ ਛੋਟੀ ਜਿਹੀ ਰੈਲੀ ਸੀ। ਤੁਸੀਂ ਵੇਖਿਆ ਹੀ ਹੋਵੇਗਾ ਕਵਰੇਜ ਕਰਕੇ ਕਿ ਸਾਨੂੰ ਬਹੁਤ ਤੇ ਮਾਣ ਸਤਿਕਾਰ ਪਿੰਡ ਤੋਂ ਮਿਲਿਆ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਰਦਾਰ ਸ਼ੇਰ ਸਿੰਘ ਜੀ ਦਾ ਤੇ ਕੈਪਟਨ ਕਸ਼ਮੀਰ ਸਿੰਘ ਜੀ ਦਾ, ਜਿਨ੍ਹਾਂ ਦੇ ਉਪਰਾਲੇ ਨਾਲ ਛੋਟੀ ਜਿਹੀ ਇਹ ਰੈਲੀ ਨੂੰ ਸੰਬੋਧਨ ਕਰਨ ਦਾ ਸਾਨੂੰ ਮੌਕਾ ਮਿਲਿਆ।
ਵਿਰੋਧੀ ਪਾਰਟੀਆਂ ਨੂੰ ਕੀ ਕਹਿਣਾ ਚਾਹੁੰਦੇ?
ਵਿਰੋਧੀ ਪਾਰਟੀਆਂ ਵਾਸਤੇ ਤੇ ਇੱਕ ਹੀ ਸੁਨੇਹਾ ਹੈ ਜਿਹੜਾ ਉਹ 4 ਜੂਨ ਨੂੰ ਮਿਲੇਗਾ ਕਿ ਜਿਹੜੀ ਰਾਜਨੀਤੀ ਦੇ ਵਿੱਚ ਜਿਹੜੀ ਬਦਲਾਅ ਦੀ ਸ਼ੁਰੂਆਤ 2022 'ਚ ਹੋਈ ਸੀ, ਰਾਜਨੀਤੀ ਅੱਜ ਤੋਂ ਬਾਅਦ ਜਿਹੜੀ ਇਹ ਕੰਮਾਂ ਦੀ ਹੋਏਗੀ, ਵਿਕਾਸ ਦੀ ਹੋਏਗੀ। ਤੇ 4 ਜੂਨ ਨੂੰ ਅਸੀਂ ਨਹੀਂ ਦੱਸਾਂਗੇ, 4 ਜੂਨ ਨੂੰ ਜਿਹੜੇ ਸਾਡੇ ਹਲਕੇ ਦੇ ਵੋਟਰ ਨੇ, ਜਿਹੜੇ ਬਹੁਤ ਹੀ ਸੂਝਵਾਨ ਤੇ ਜਾਗਰੂਕ ਨੇ, ਜਿਹੜੇ ਹੁਣ ਪਿਛੜੇ ਨਹੀਂ ਰਹੇ, ਇਹ ਦੱਸਣਗੇ 4 ਜੂਨ ਨੂੰ ਕਿ ਇਹਨਾਂ ਦੇ ਲੀਡਰ ਕਿਵੇਂ ਦੇ ਹੋਣੇ ਚਾਹੀਦੇ ਨੇ, ਇਹਨਾਂ ਦੇ ਲੀਡਰ ਕੰਮ ਵਾਲੇ ਹੋਣੇ ਚਾਹੀਦੇ ਨੇ, ਇਹਨਾਂ ਦੇ ਲੀਡਰ ਜਿਹੜੇ ਨੇ ਉਹ ਵਿਕਾਸ ਕਰਨ ਵਾਲੇ ਹੋਣੇ ਚਾਹੀਦੇ ਨੇ ਤੇ ਇਹਨਾਂ ਦੇ ਲੀਡਰ ਜਿਹੜੇ ਨੇ ਉਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਵਰਗੇ ਹੋਣੇ ਚਾਹੀਦੇ ਨੇ।